ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਕੀ ਹਾਲ ਚਾਲ?
ਹੈਲੋ ਗਾਇਜ਼, ਕੀ ਹਾਲ ਆ ਸਾਰਿਆਂ ਨੂੰ?
I hope ਤੁਸੀਂ ਵਧੀਆ ਹੀ ਹੋਵੋਗੇ ਸਾਰੇ।
ਹੂੰ।
ਚਲੋ ਅੱਜ ਅਸੀਂ ਸਟਾਰਟ ਕਰਨ ਲੱਗੇ ਆਂਗੇ। ਬੈਠੇ ਸੀ ਸਵੇਰੇ ਆ ਕੇ, ਕੱਲ੍ਹ ਨਾਇਗਰਾ ਘੁੰਮੇ। ਹੋਪ ਤੁਹਾਨੂੰ ਸਾਰਿਆਂ ਨੂੰ ਨਾਇਗਰਾ ਵਾਲਾ ਵਲੌਗ ਆ ਜਿਹੜਾ ਉਹ ਵਧੀਆ ਲੱਗਿਆ ਹੋਊਗਾ।
ਹੂੰ।
ਪਲੀਜ਼ ਸਾਰੇ ਜਣੇ ਲਾਈਕ, ਕਮੈਂਟ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਪਾਪਾ ਦੇ ਚੈਨਲ ਨੂੰ, ਤਾਂ ਜੋ ਇਹਨਾਂ ਨੂੰ ਹੌਸਲਾ ਮਿਲੇ। ਇਹਨਾਂ ਨੂੰ ਬਹੁਤ ਵਧੀਆ ਲੱਗਦਾ ਆ ਜਦੋਂ ਸਾਰੇ ਜਾਣੇ ਲਾਈਕ ਕਰਦੇ ਆ, ਫਿਰ ਕਮੈਂਟ ਆਉਂਦਾ ਆ, ਹਨਾ, ਕਿਉਂਕਿ ਇਹ ਬਣਾ ਰਹੇ ਨੇ, ਇਹਨਾਂ ਨੂੰ ਐਂ ਲੱਗਦਾ ਆ ਵੀ ਹਾਂ ਮੈਂ ਕੁਛ ਕਰ ਰਿਹਾ ਹਨਾ, ਥੋੜ੍ਹੀ ਅਚੀਵਮੈਂਟ ਮਿਲ ਰਹੀ ਹੈਗੀ।
ਮੈਨੂੰ ਖੁਸ਼ੀ ਹੁੰਦੀ ਆ ਵੀ ਲੋਕਾਂ ਨੂੰ ਮੈਂ ਜਾਣਕਾਰੀ ਜਿੰਨੀ ਕੁ ਮੇਰੇ ਕੋਲ ਹੈ ਉਨੀ ਕੁ ਪਹੁੰਚਾ ਰਿਹਾ।
ਹਾਂਜੀ, ਵੀ ਦੇ ਰਹੇ।
ਹਾਂ
ਤੇ ਅੱਜ ਆਪਾਂ ਸਟਾਰਟ ਕਰਨ ਲੱਗੇ ਸੀ ਥੋੜ੍ਹਾ ਜਿਹਾ, ਹਨਾ, ਮੈਂ ਸੋਚਿਆ, ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਕੋਈ ਨਾ ਤੁਸੀਂ ਅੱਜ ਨਾ, ਅੱਜ ਦਾ ਟੋਪਿਕ ਆ ਜਿਹੜਾ ਉਹ ਮੇਰੇ ਤੋਂ ਸਟਾਰਟ ਕਰਿਓ, ਮੈਂ ਥੋੜ੍ਹਾ ਜਿਹਾ ਦੱਸ ਦਿਆਂ ਵੀ ਹਨਾ ਆਪਣੇ ਇੱਥੇ ਬਹੁਤ ਕਰੇਜ਼ ਹੈਗਾ ਕੁਛ ਕੁ ਚੀਜ਼ਾਂ ਦਾ, ਕੋਈ ਵੀ ਕਿਹੜਾ ਸਟਰੀਮ ਲੈ ਕੇ, ਕਿਹੜਾ ਕਰੀਅਰ ਆਪਾਂ ਉੱਥੋਂ ਲੈ ਕੇ, ਹਨਾ, ਇੰਡੀਆ ਤੋਂ ਜਾਂ ਪੰਜਾਬ ਤੋਂ ਜਾਂ ਜਿੱਥੋਂ ਵੀ ਆਉਂਦੇ ਹਾਂ ਆਪਾਂ, ਵੀ ਆਪਾਂ ਕੈਨੇਡਾ ਆਈਏ ਤਾਂ ਜੋ ਆਪਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਕੱਲ੍ਹ ਨੂੰ ਕੋਈ ਜੋਬ ਲੈਣ ਦੇ ਵਿੱਚ ਜਾਂ ਹਨਾ ਕੋਈ ਵਰਕ, ਮਤਲਬ ਅਸੀਂ ਈਜ਼ਲੀ ਈਜ਼ੀਲੀ ਅਡੈਪਟ ਹੋ ਜਾਈਏ ਕਿਸੇ ਚੀਜ਼ ਲਈ, ਹਨਾ।
ਹਾਂ, ਜਿਹੜਾ ਕੈਰੀਅਰ ਇੱਥੇ ਵਧੀਆ ਜਾਣੀ ਹੁਣ ਜਾਣੀ ਵਧੀਆ ਕੈਰੀਅਰ ਆਪਣਾ ਸ਼ੁਰੂ ਕਰ ਸਕਦਾ, ਉਹ ਟੌਪਿਕ ਤੇ ਗੱਲ ਕਰਨ ਨੂੰ ਮੈਂ ਕਿਹਾ ਸੀ ਅੱਜ ਗੁੜੀਆ ਨੂੰ।
ਹਾਂ ਹਾਂ ਹਾਂ। ਫਿਰ ਆਪਾਂ ਸੋਚਿਆ ਵੀ ਆਪਾਂ ਕਿਉਂ ਨਾ, ਹਨਾ, ਕਿਉਂਕਿ ਜਿਵੇਂ ਮੈਂ ਕੁੜੀ ਹਾਂ, ਹਨਾ, ਮੈਂ ਬਹੁਤ ਸਾਰੇ ਬਲੌਗ ਵਗੈਰਾ ਦੇਖਦੀ ਹਾਂ ਜਾਂ ਬਹੁਤ ਸਾਰੀਆਂ ਚੀਜ਼ਾਂ ਦੇਖਦੀ ਹਾਂ, ਹਨਾ, ਤਾਂ ਮੈਂ ਮੈਨੂੰ ਐਵੇਂ ਹੁੰਦਾ ਆ ਵੀ ਕੁੜੀਆਂ ਦੇ ਲਈ ਕੁਛ ਵਧੀਆ ਹੋਵੇ, ਹਨਾ। ਤਾਂ ਸਾਰੇ ਜਦੋਂ ਵੀ ਮੈਂ ਦੇਖਦੀ ਹਾਂ YouTube 'ਤੇ ਤਾਂ ਸਾਰਿਆਂ ਵੱਲੋਂ ਭਰਿਆ ਪਿਆ ਹੁੰਦਾ ਕਿ ਪਾਰਲਰ ਦਾ ਕਰਕੇ ਚਲੇ ਜਾਓ, ਹਨਾ, ਬਿਊਟੀ ਪਾਰਲਰ ਦੇ ਕੋਰਸ ਆ ਜਿਹੜਾ ਉਹ ਵਧੀਆ ਆ ਕਿ ਇੱਥੇ ਆ ਕੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਹਨਾ, ਤੁਸੀਂ ਈਜ਼ੀਲੀ ਆਪਦਾ ਸੈਲੂਨ ਖੋਲ੍ਹ ਸਕਦੇ ਹੋ ਜਾਂ ਤੁਸੀਂ ਕਿਤੇ ਕੰਮ ਕਰ ਸਕਦੇ ਹੋ, ਤੁਹਾਨੂੰ ਵਧੀਆ ਸੈਲਰੀ 'ਤੇ, ਹਨਾ, ਜੋਬ ਮਿਲ ਜਾਂਦੀ ਹੈਗੀ।
ਹੂੰ
ਫਿਰ ਅਸੀਂ ਸੋਚਿਆ ਵੀ ਚੱਲ ਉਹਦੇ ਬਾਰੇ ਡਿਸਕਸ ਕਰਦੇ ਹਾਂ ਅੱਜ।
ਹੂੰ
ਚਲੋ ਆਪਾਂ ਨਾ ਲੰਮਾ ਖਿੱਚੀਏ, ਹਨਾ, ਇੰਟਰੋ ਨੂੰ ਥੋੜ੍ਹੀ ਜਿਹੀ ਨੂੰ, ਤੇ ਆਪਾਂ ਸਿੱਧੇ ਸਿੱਧੇ ਟੋਪਿਕ 'ਤੇ ਆਈਏ ਵੀ ਕੀ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਪਾਰਲਰ ਦਾ, ਬਿਊਟੀ ਪਾਰਲਰ ਦਾ ਕੋਰਸ ਕਰਕੇ ਆਉਂਦਾ ਆ ਇੰਡੀਆ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ, ਹਨਾ, ਕੀ ਉਹ ਵੈਲਿਡ ਆ ਇੱਥੇ ਆ ਕੇ ਵੀ ਉਹ ਕੰਮ ਕਰ ਸਕਦਾ ਸਿੱਧਾ ਜਾਂ ਨਹੀਂ?
ਮੈਂ ਕਿ ਹੂੰ ਮਾੜਾ ਜਿਹਾ ਵਿਊ ਦਿਖਾ ਦਿਓ।
ਥੋੜ੍ਹਾ ਜਿਹਾ ਇੱਧਰਲਾ ਤੁਹਾਨੂੰ ਵਿਊ ਦਿਖਾ ਦਿੰਦੇ ਆ। ਹਾਂਜੀ, ਓਹੋ ਆਪਣਾ ਉਹ ਚੱਕ ਲਿਆ ਕੂੜਾ, ਹੁਣ ਆਪਾਂ ਨੂੰ ਉਹ ਚੱਕ ਲੈ ਕੇ ਆਉਣੇ ਪੈਣੇ ਆ। ਇੱਥੇ ਐਵੇਂ ਵੀ ਆ ਵੀ ਉਹੀ ਸਾਰਿਆਂ ਨੂੰ ਪਤਾ ਹੀ ਆ ਜਿਵੇਂ, ਹਨਾ, ਆਪਾਂ ਕੋਈ ਸਪੈਸੀਫਿਕਲੀ ਨਹੀਂ ਦੱਸ ਰਹੇ ਹੈਗੇ। ਅੱਜ ਸਾਡਾ ਗਾਰਬੇਜ ਦਾ ਡੇ ਸੀਗਾ, ਤਾਂ ਕਰਕੇ ਸਾਡਾ ਗਾਰਬੇਜ ਚੱਕਿਆ ਉਹਨਾਂ ਨੇ। ਹੁਣ ਸਾਨੂੰ ਉਹ ਚੱਕ ਕੇ ਲਿਆ ਕੇ ਇੱਥੇ ਰੱਖਣੇ ਪੈਣੇ ਆ ਤਾਂ ਜੋ ਅਸੀਂ ਉਹਨਾਂ ਨੂੰ ਰੀਯੂਜ਼ ਕਰ ਸਕੀਏ। ਪੁਲਿਸ
ਹੈਲੋ, ਉੱਥੇ ਤਾਂ ਡਰਦੇ ਆ ਕਿ ਆਪਣੇ ਪੰਜਾਬ 'ਚ ਤਾਂ, ਪਰ ਇੱਥੇ ਡਰਨ ਦੀ ਕੋਈ ਲੋੜ ਨਹੀਂ।
ਹਾਂਜੀ।
ਪੁਲਿਸ ਕਿਤੇ ਵੀ ਕੋਈ ਜਾਣੀ ਊਂ ਨਹੀਂ ਤੁਹਾਨੂੰ ਕੁਛ ਕਹਿੰਦੀ, ਤੁਹਾਨੂੰ ਪਹਿਲਾਂ ਪੁੱਛ ਗਿੱਛ ਕਰੂਗੀ।
ਹਾਂਜੀ।
ਹੁਣ ਆਪਾਂ ਵਿਸ਼ੇ ਤੇ ਆਈਏ।
ਹਾਂਜੀ, ਤੇ ਦੱਸੋ ਫਿਰ ਤੁਸੀਂ ਬਈ ਜਿਵੇਂ ਹੁਣ ਹਨਾ ਸਾਰੇ ਕਹਿੰਦੇ ਹੈਗੇ ਬਈ ਜੇ ਪਾਰਲਰ ਦਾ ਤੁਹਾਡੇ ਕੋਲ ਸਰਟੀਫਿਕੇਟ, ਤੁਸੀਂ ਜਿਵੇਂ ਹੁਣ ਉੱਥੇ ਆਪਣੇ ਪੰਜਾਬ ਦੇ ਵਿੱਚ ਮੈਂ ਬਹੁਤ ਥਾਵੇਂ ਦੇਖਿਆ ਆ, ਐਡਸ ਵਗੈਰਾ ਲੱਗੀਆਂ ਹੋਈਆਂ ਨੇ ਕਿ ਓਰੇਂਤੋ ਜਾਂ ਬੀ ਐਲ ਸੀ ਸੀ ਜਾਂ ਬਹੁਤ ਸਾਰੀਆਂ ਕੰਪਨੀਜ਼ ਨੇ ਹਨਾ ਜਿਹੜੀਆਂ ਇੰਟਰਨੈਸ਼ਨਲ ਕੋਰਸਸ ਕਰਵਾਉਂਦੀਆਂ ਨੇ ਬਿਊਟੀਸ਼ੀਅਨ ਦਾ।
ਤੇ ਹੂੰ ਹੂੰ ਹੂੰ
ਇੱਥੇ ਮੈਨੂੰ ਲੱਗਦਾ ਉਹਨੂੰ ਕੁਛ ਹੋਰ ਕਹਿੰਦੇ ਆ, ਅਸਥੈਟਿਕ ਐਸਥੀਜ਼ੀਆ ਦਾ ਕੋਰਸ ਕਹਿੰਦੇ ਹੈਗੇ, ਬਿਊਟੀਸ਼ੀਅਨ ਦਾ ਹੀ ਹੁੰਦਾ ਵੈਸੇ।
ਹੂੰ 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 ਹੂੰ
ਉਹ ਕਰਦੇ ਆ ਲੋਕ ਇੱਧਰ ਆ ਕੇ ਹਨਾ। ਕਈ ਸਟੂਡੈਂਟ ਹੁੰਦੇ ਜਿਹੜੇ ਉੱਧਰੋਂ ਹੀ ਲੈ ਕੇ ਆਉਂਦੇ ਆ, ਕਈ ਹੁੰਦੇ ਆ ਜਿਹੜੇ ਇੱਧਰ ਆ ਕੇ ਹਨਾ ਉਹਦੇ ਵਿੱਚ ਇਨਰੋਲ ਕਰਦੇ ਆ, ਕੋਈ ਛੇ ਮਹੀਨੇ ਦਾ, ਕੋਈ ਸਾਲ ਦਾ, ਵੈਸੇ ਮੋਸਟਲੀ ਦੋ ਸਾਲ ਦਾ ਵੀ ਹੁੰਦਾ ਹੈ ਨਾ ਡਿਪਲੋਮਾ ਇਹ।
ਹਾਂ ਹਾਂ ਹੂੰ ਹਾਂ, ਜਾਣੀ ਕਿ ਇੱਥੇ ਇਹ ਹੈਗਾ ਵੀ ਤੁਸੀਂ ਕਿਸੇ ਵੀ ਕਿੱਤੇ ਦੇ ਵਿੱਚ ਆਏ ਹੋ, ਪਾਰਲਰ ਵਗੈਰਾ ਜਾਂ ਕੋਈ ਵੀ ਆ ਨਾ, ਤਾਂ ਤੁਹਾਨੂੰ ਇੱਥੇ ਦਾ ਸਰਟੀਫਿਕੇਟ ਲਾਜ਼ਮੀ ਲੈਣਾ ਪੈਂਦਾ।
ਹਾਂਜੀ। ਹਾਂਜੀ। ਹਾਂਜੀ।
ਛੇ ਕੁ ਮਹੀਨੇ ਦਾ ਯਾਨੀ ਕੋਰਸ ਕਾਸ ਵਗੈਰਾ ਜਾਂ ਤੁਹਾਨੂੰ ਸਰਟੀਫਿਕੇਟ ਗੌਰਮੈਂਟ ਤੋਂ ਅਪਰੂਵਲ ਲੈਣੀ ਹੀ ਪੈਂਦੀ ਆ ਕਿ ਉਹ ਕਿੱਤੇ ਦੇ ਵਿੱਚ ਤੁਸੀਂ ਪੂਰੇ ਯਾਨੀ ਨਾ ਐਕਸਪੀਰੀਅੰਸ ਤੁਹਾਨੂੰ ਪੂਰਾ, ਇਹ ਜ਼ਰੂਰੀ ਆ ਇੱਥੇ ਬਹੁਤ।
ਹਾਂ। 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 ਬਈ ਹਾਂ, ਐਵੇਂ ਹੁੰਦਾ ਹੈ ਕਿ ਇੱਥੇ ਲਾਇਸੈਂਸ ਨਾ ਜਿਹੜਾ ਆ ਉਹ ਜ਼ਰੂਰ ਲੈਣਾ ਪੈਂਦਾ ਆ।
ਹਾਂ
ਜਿੰਨਾ ਟਾਈਮ ਤੁਹਾਡੇ ਕੋਲ ਕਿਸੇ ਚੀਜ਼ ਦਾ ਲਾਇਸੈਂਸ ਨਹੀਂ ਹੈਗਾ, ਜਿਵੇਂ ਹੁਣ ਮੈਂ ਚੱਲ ਆਪਾਂ ਪਾਰਲਰ ਦੀ ਗੱਲ ਕੀਤੀ ਅੱਜ ਹਨਾ, ਪਾਰਲਰ ਵਾਲਿਆਂ ਤੋਂ ਜਿੰਨਿਆਂ ਤੋਂ ਪੁੱਛਿਆ ਆ, ਕਿਉਂਕਿ ਸਾਡੇ ਨਾਲ ਵੀ ਇੱਕ ਹਨਾ ਕੁੜੀ ਸੀਗੀ, ਉਹ ਕਰਕੇ ਆਈ ਹੋਈ ਸੀਗੀ, ਉਹਨੂੰ ਜੋਬ ਨਹੀਂ ਮਿਲੀ ਇੱਥੇ। ਇੱਥੇ ਨਹੀਂ ਮਿਲੀ ਸੀ ਕਿਉਂਕਿ ਇੱਥੇ ਸਾਡੀ ਹਨਾ ਕਮਿਊਨਿਟੀ ਵੀ ਬਹੁਤ ਘੱਟ ਹੈ ਤੇ ਲੋਕ ਕਈ ਜਲਦੀ ਜਲਦੀ ਯਕੀਨ ਨਹੀਂ ਕਰਦੇ ਹੈਗੇ।
ਹਾਂ
ਪਰ ਜਦੋਂ ਜਦੋਂ ਉਹ ਕਹਿੰਦੇ ਆ ਤੁਹਾਨੂੰ ਇੰਟਰਵਿਊ ਕਰਕੇ ਪ੍ਰੈਕਟੀਕਲ ਕਰਨ ਨੂੰ ਕਹਿੰਦੇ ਆ ਕਿ ਤੁਸੀਂ ਕਰਕੇ ਦਿਖਾਓ ਸਾਨੂੰ ਹਨਾ, ਜੇ ਤੇ ਜਿਵੇਂ ਹੁਣ ਜਿਵੇਂ ਥਰੈਡਿੰਗ ਜਾਂ ਵੈਕਸਿੰਗ ਵਗੈਰਾ ਹੋ ਗਿਆ, ਉਹ ਵਾਲਾ ਤੁਹਾਨੂੰ ਰੱਖ ਲੈਂਦੇ ਆ। ਕਈ ਕਈ ਜਿਹੜੇ ਆਪਣੀ ਕਮਿਊਨਿਟੀ ਵਾਲੇ ਓਨਰ ਹੁੰਦੇ ਆ, ਜਿਨ੍ਹਾਂ ਨੇ ਪਹਿਲਾਂ ਹੀ ਲਿਆ ਹੁੰਦਾ ਲਾਇਸੈਂਸ ਵਗੈਰਾ, ਸੈਲੂਨ ਖੋਲ੍ਹੇ ਹੁੰਦੇ ਆ ਹਨਾ, ਉਹ ਕੀ ਕਰਦੇ ਆਗੇ, ਉਹ ਤੁਹਾਡਾ ਕੰਮ ਦੇਖਦੇ ਆ ਵੀ ਤੁਹਾਨੂੰ ਵੈਕਸਿੰਗ ਜਾਂ ਥਰੈਡਿੰਗ ਕਰਨੀ ਆਉਂਦੀ ਆ, ਫਿਰ ਉਹ ਤੋਂ ਪ੍ਰੈਕਟੀਕਲ ਕਰਵਾ ਕੇ ਦੇਖਦੇ ਆ ਹਨਾ, ਬਈ ਜੇ ਤੁਹਾਨੂੰ ਉਹ ਚੀਜ਼ਾਂ ਆਉਂਦੀਆਂ ਨੇਗੀਆਂ ਦੋਨੇ ਚੀਜ਼ਾਂ, ਫਿਰ ਉਹ ਤੁਹਾਨੂੰ ਮਿਨੀਮਮ ਬੇਸ ਤੇ ਰੱਖ ਲੈਂਦੇ ਆਗੇ।
ਹੂੰ ਹਾਂ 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 ਹੂੰ ਹੂੰ ਜਾਣੀ ਅਠਾਈ ਕੁ ਦਾ ਘੱਟੋ ਘੱਟ ਨਾ, ਅਠਾਈ ਕੁ ਡਾਲਰ ਦੇ ਮਿਨੀਮਮ ਸਤਾਰਾਂ ਪੁਆਇੰਟ ਕੁਛ ਕੁਛ ਆ।
ਨਹੀਂ ਨਹੀਂ, ਮਿਨੀਮਮ ਸਤਾਰਾਂ ਪੁਆਇੰਟ ਇੱਥੇ ਥੋੜ੍ਹੀ ਜਿਹੀ ਵਧਾਈ ਆ, ਹਾਂ ਹੁਣ ਸਤਾਰਾਂ ਪੁਆਇੰਟ ਸੱਠ ਖਾਨੀ ਚਾਲੀ ਹਾਂ ਹੋਈ ਹੈਗੀ।
ਹਾਂ, ਹੁਣ ਵਧਿਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਵਧਿਆ।
ਮੈਨੂੰ ਪਤਾ ਨਹੀਂ ਹੈਗਾ ਵੀ ਕਿੰਨੀ ਹੈ ਐਗਜ਼ੈਕਟਲੀ, ਪਰ ਸਤਾਰਾਂ ਪੁਆਇੰਟ ਕੁਛ ਆ ਗਈ ਹੈ ਨਾ।
ਹਾਂ ਹਾਂ
ਤੇ ਬਈ ਉਹਦੇ ਤੇ ਤੁਹਾਨੂੰ ਇਹੋ ਰੱਖ ਲੈਂਦੇ ਹੈਗੇ, ਤਾਂ ਤੁਸੀਂ ਆਪਦਾ ਵਧੀਆ ਕੱਢ ਸਕਦੇ ਹੋ ਮਤਲਬ ਹਨਾ, ਜਿਵੇਂ ਪਾਰਟ ਟਾਈਮ ਕਰ ਲਿਆ, ਤੁਸੀਂ ਸਟੂਡੈਂਟ ਹੋਗੇ ਹਨਾ, ਤਾਂ ਵਧੀਆ ਕਰਕੇ ਆਉਣਾ ਉੱਥੋਂ ਵਧੀਆ ਚਾਹੀਦਾ ਆ ਜੇ ਤੁਹਾਨੂੰ ਆਉਂਦਾ ਆ ਕੁਛ।
ਹਾਂ ਹਾਂ ਹਾਂ
ਇਹਦੇ 'ਚ ਇਹ ਵੀ ਹੁੰਦਾ ਆ ਬਈ ਇੱਥੇ ਇਹਦਾ ਕੰਮ ਬਹੁਤ ਜ਼ਿਆਦਾ ਮਹਿੰਗਾ ਆ, ਬਹੁਤ ਜ਼ਿਆਦਾ ਐਕਸਪੈਂਸਿਵ। ਤੁਸੀਂ ਯਕੀਨ ਨਹੀਂ ਮੰਨਣਾ, ਮੈਨੂੰ ਨਹੀਂ ਪਤਾ ਹੈਗਾ ਬਰੈਂਪਟਨ ਵਗੈਰਾ ਦੇ ਵਿੱਚ ਕੀ ਹਾਲ ਚਾਲ ਹੈ ਇਸ ਚੀਜ਼ ਬਾਰੇ, ਪਰ ਮੈਂ ਇੱਥੇ ਆਈ ਹਾਂ।
ਪੀਟਰਬਰੋ ਦਾ ਜਾਣੀ ਦੱਸ ਦਿਆਂ ਤੁਹਾਨੂੰ।
ਮੈਂ ਮੈਂ ਨੋਵਾ ਸਕੋਸ਼ੀਆ ਦਾ ਵੀ ਦੱਸਾਂ ਜੇ ਹਨਾ, ਅਸੀਂ ਨੋਵਾ ਸਕੋਸ਼ੀਆ ਵੀ ਗਏ ਸੀ, ਅਸੀਂ ਇੱਥੇ ਵੀ ਆਏ ਹਾਂ।
ਹੂੰ ਹਾਂ
ਮੈਂ ਮੈਨੂੰ ਕਦੇ ਵੀ ਕੋਈ ਐਵੇਂ ਦਾ ਬੱਚਾ ਨਹੀਂ ਮਿਲਿਆ ਹੈਗਾ ਜਿਹੜਾ ਥਰੈਡਿੰਗ ਵਗੈਰਾ ਕਰ ਲੈਂਦਾ ਸੀਗਾ। ਹੁਣ ਸਾਡੇ ਨਾਲ ਇੱਕ ਕੁੜੀ ਰਹਿੰਦੀ ਸੀਗੀ, ਉਹ ਕਰ ਲੈਂਦੀ ਸੀਗੀ, ਉਹਨੇ ਕੀਤੀ ਆ, ਪਰ ਹਨਾ ਦੋ ਚਾਰ ਵਾਰ ਮੈਂ ਉਹ ਤੋਂ ਕਰਵਾਈ ਹੈਗੀ ਹਨਾ, ਪਰ ਨਹੀਂ ਤਾਂ ਜਿੰਨੀ ਵਾਰ ਵੀ ਥਰੈਡਿੰਗ ਕਰਵਾਉਣ ਗਏ ਆ ਜੀ ਇੱਥੇ, ਤੁਸੀਂ ਇਹ ਦੇਖ ਲਓ ਵੀ ਹੈ ਨਾ, ਇੱਥੇ ਇੱਕ ਬ੍ਰੈਂਡ ਦਾ ਹੀ ਨੇਮ ਆ ਹੈ ਨਾ, ਕਰਵਸ ਵਾਲੇ ਨੇਗੇ, ਉਹ ਥਰੈਡਿੰਗ ਕਰਦੇ ਆ।
ਹਾਂ ਹਾਂ। ਹਾਂ
ਉਹ ਥਰੈਡਿੰਗ ਤੇ ਅਪਰ ਲਿਪਸ ਕਰਨ ਦਾ ਹੀ ਮਤਲਬ ਸਾਰਾ ਟੈਕਸ ਵਗੈਰਾ ਪਾ ਕੇ ਅਠਾਈ ਡਾਲਰ ਲੈਂਦੇ ਆ।
ਹਾਂ ਹਾਂ ਧਾਗਾ ਲਾਉਣ ਦਾ, ਹਾਂ,
ਸਿਰਫ ਇੱਕ ਧਾਗਾ ਹੀ ਮਾਰਨਾ ਹੁੰਦਾ ਜਿਵੇਂ ਆਪਾਂ ਕਹਿੰਦੇ ਆ ਹਨਾ, ਬਈ ਇਕੱਲੇ ਅਪਰ ਲਿਪਸ ਕਰਾਉਣੇ ਆ ਜੇ ਤਾਂ ਦਸ ਡਾਲਰ ਲੈਂਦੇ ਆਗੇ ਸਾਰੇ ਉਹ ਤੁਹਾਡੇ ਹਨਾ। ਕੀ ਉਹਦੇ ਵਿੱਚ ਸਿੱਧਾ ਸਿੱਧਾ ਧਾਗਾ ਚਲਾਉਣਾ।
ਸਿੱਧਾ ਧਾਗਾ ਚਲਾਉਣਾ।
ਇਸ ਲਈ ਹਨਾ ਇਹ ਮੈਨੂੰ ਰਿਗਰੈਟ ਰਹੂਗਾ ਕਿ ਮੈਨੂੰ ਆਉਂਦਾ ਨਹੀਂ ਹੈਗਾ ਤੇ ਮੈਂ ਸਿੱਖਣ ਦੀ ਵੀ ਟਰਾਈ ਕੀਤੀ ਆ, ਪਰ ਮੇਰੇ ਤੋਂ ਥਰੈਡ ਨਹੀਂ ਚੱਲਦਾ ਹੈਗਾ, ਪਤਾ ਨਹੀਂ ਕਿਉਂ ਹਨਾ। ਕਈਆਂ ਦੇ ਵਿੱਚ ਗੁਣ ਹੁੰਦੇ ਆ, ਬਹੁਤ ਸਾਰੇ ਲੋਕਾਂ ਦੇ ਵਿੱਚ ਗੁਣ ਆ ਕਿ ਉਹ ਕਰ ਲੈਂਦੇ ਆ। ਹੁਣ ਮੇਰੀ ਇੱਕ ਫਰੈਂਡ ਆ, ਉਹ ਆਪਣੇ ਆਪ ਤੋਂ ਹੀ ਕਰ ਲੈਂਦੀ ਆ, ਆਪਦੇ ਥਰੈਡਿੰਗ ਵੀ ਆਪਣੇ ਆਪ ਤੋਂ ਕਰ ਲੈਂਦੀ ਆ।
ਮੈਂ ਇੱਕ ਰਾਏ ਦੇਣੀ ਚਾਹੁੰਦਾ ਵੀ ਜਦੋਂ ਨਾ ਤੁਹਾਡਾ ਕੋਰਸ ਆ, ਤੁਸੀਂ ਕਿਸੇ ਵੀ ਕਿੱਤੇ ਤੇ ਕੋਰਸ ਕੀਤਾ, ਜਿਹੜਾ ਕੌਨਫੀਡੈਂਸ ਆ ਨਾ, ਜਿਹੜਾ ਕੌਨਫੀਡੈਂਸ ਆ, ਆਤਮ ਕੌਨਫੀਡੈਂਸ, ਉਹ ਬਹੁਤ ਜ਼ਰੂਰੀ ਆ।
ਹਾਂਜੀ। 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 ਹੂੰ। ਹਾਂਜੀ।
ਇਹ ਕੌਨਫੀਡੈਂਸ ਨੂੰ ਬਹੁਤ ਮੰਨਦੇ ਆ।
ਹਾਂ।
ਜੇ ਬੰਦਾ ਡਰੀ ਜਾਂਦਾ ਹੋਰ ਕਰਦਾ, ਉਹਨੂੰ ਤਾਂ ਜਾਣੀ ਮੁਸ਼ਕਲ ਆ।
ਹਾਂ। ਹਾਂਜੀ।
ਜਾਣਕਾਰ ਹੋਵੇ, ਉਹਦੇ ਬਾਰੇ ਜਾਣਕਾਰ ਹੋਵੇ ਤੇ ਕੌਨਫੀਡੈਂਸ ਹੋਵੇ, ਗੱਲਬਾਤ ਕਰਨ ਦਾ ਸਲੀਕਾ ਹੋਵੇ।
ਹਾਂ। ਹਾਂਜੀ। ਹਾਂਜੀ।
ਇਹ ਕੰਮ ਦੇ ਵਿੱਚ ਪੈਸਾ ਬਹੁਤ ਜ਼ਿਆਦਾ।
ਹਾਂਜੀ।
ਜੇ ਤੁਸੀਂ ਕੁਝ ਕਰਕੇ ਆਏ ਹੋ ਨਾ, ਤਾਂ ਘੱਟੋ ਘੱਟ ਤੁਸੀਂ ਕਿੱਤੇ ਦੇ ਵਿੱਚ, ਕਿਸੇ ਵੀ ਕਿੱਤੇ ਦੇ ਵਿੱਚੋਂ ਤਾਂ ਤੁਸੀਂ ਵਧੀਆ ਪੈਸਾ ਕਮਾ ਸਕਦੇ ਹੋ ਕਨੇਡਾ ਦੇ ਵਿੱਚ।
ਹਾਂ, ਆਪਦਾ ਖੋਲ੍ਹਦੇ ਆ ਜੇ। ਹੂੰ।
ਜੇ ਤੁਸੀਂ ਜਾਣੀ ਕੋਰਸ ਕਰਿਆ ਹੋਇਆ, ਤੁਹਾਨੂੰ ਕਿੱਤੇ ਦੇ ਬਾਰੇ ਪਤਾ ਨਹੀਂ, ਫਿਰ ਤੁਹਾਨੂੰ ਬਹੁਤ ਮੁਸ਼ਕਲ ਆ। ਇਸ ਲਈ ਤੁਸੀਂ ਨਾ ਪੂਰੇ ਕੌਨਫੀਡੈਂਟ ਹੋ ਕੇ ਕਨੇਡਾ ਆਓ ਤੇ ਇੱਥੇ ਸਰਟੀਫਿਕੇਟ ਲਓ।
ਹਾਂ। ਹਾਂ।
ਸਰਟੀਫਿਕੇਟ ਲੈ ਕੇ ਤੁਸੀਂ ਲਾਇਸੈਂਸ ਵਗੈਰਾ, ਲਾਇਸੈਂਸ ਜਾਂ ਸਰਟੀਫਿਕੇਟ ਤੇ ਲਾਇਸੈਂਸ ਹੀ ਆ ਜਾਣੀ, ਉਹ ਲਓ ਤੇ ਤੁਸੀਂ ਵਧੀਆ ਕਮਾਈ ਕਰ ਸਕਦੇ ਹੋ।
ਲਾਇਸੈਂਸ, ਹਾਂ ਜਿਹਨੂੰ। ਹਾਂਜੀ। ਹਾਂਜੀ। ਹਾਂਜੀ।
ਜਾਣੀ ਜ਼ਿਆਦਾਤਰ ਐ ਨਹੀਂ ਵੀ ਮੈਂ ਉੱਥੇ ਜਾ ਕੇ ਸਿੱਧੇ ਹੀ ਪੈਸੇ ਕਮਾਉਣ ਲੱਗ ਜੂ। ਕਈ ਇੱਥੇ ਆ ਕੇ ਊਂ ਦਿਲ ਜਿਹਾ ਸੁੱਟ ਦਿੰਦੇ ਨੇ ਵੀ ਮੇਰਾ ਕੋਈ ਬਣਦਾ ਨਹੀਂ, ਪਰੰਤੂ ਦਿਲ ਸਿੱਟਣ ਦੀ ਕੋਈ ਲੋੜ ਨਹੀਂ। ਇੱਥੇ ਤੁਸੀਂ ਕੋਸ਼ਿਸ਼ ਕਰੋਗੇ, ਕੋਸ਼ਿਸ਼ ਦੇ ਨਾਲ ਤੁਹਾਨੂੰ ਸਭ ਬਹੁਤ ਤਰੱਕੀ ਕਰ ਸਕਦੇ ਹੋ। ਇਸ ਲਈ ਤੁਸੀਂ ਨਾ ਵਧੀਆ ਤਰੀਕੇ ਨਾਲ ਆਓ, ਵਧੀਆ ਪੜ੍ਹਾਈ ਲਿਖਾਈ ਕਰਕੇ ਆਓ ਤੇ ਡਿਗਰੀ ਡਿਪਲੋਮਾ ਵਗੈਰਾ ਕਰਕੇ ਆਓ, ਤਾਂ ਬਹੁਤ ਵਧੀਆ ਤੁਹਾਨੂੰ ਜਿਹੜਾ ਇੰਟੈਲੀਜੈਂਟ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਤਰੱਕੀ ਦਾ ਰਾਹ ਖੁੱਲ੍ਹਾ ਇੱਥੇ ਕਨੇਡਾ ਦੇ ਵਿੱਚ।
ਹਾਂਜੀ। ਹਾਂਜੀ। ਨਾ ਮੈਂ ਉਹੀ ਕਹੂੰਗੀ ਵੀ ਹਨਾ, ਜਿਵੇਂ ਪਾਪਾ ਕਹਿੰਦੇ ਸੀ ਵੀ ਢੇਰੀ ਢਾਹ ਦਿੰਦੇ ਆ, ਲੋੜ ਨਹੀਂ ਹੈ ਕੋਈ।
ਹਾਂਜੀ।
ਜੇ ਦਾਤੇ ਨੇ ਆਪਾਂ ਨੂੰ ਭੇਜਿਆ ਆ ਇੱਧਰ ਹਨਾ, ਦਾਣਾ ਪਾਣੀ ਉਹਨੇ ਪਹਿਲਾਂ ਲਿਖ ਕੇ ਭੇਜਤਾ ਆ। ਇਸ ਲਈ ਤੁਹਾਨੂੰ ਇਹ ਆਪਾਂ ਨੂੰ ਕਿਸੇ ਨੂੰ ਵੀ, ਮੈਂ ਆਪਦੀ ਵੀ ਗੱਲ ਕਰਦੀ ਹਾਂ, ਹੁਣ ਸਾਰੇ ਅਸੀਂ ਇੱਥੇ ਰਹਿੰਦੇ ਹਾਂ ਹਨਾ, ਕਿੰਨਾ ਡਰਦੇ ਹਾਂ, ਆਹ ਹੋ ਜਾਊਗਾ, ਉਹ ਹੋ ਜਾਊਗਾ, ਐਂ ਹੋ ਜਾਊਗਾ, ਐਂ ਹੋ ਜਾਊਗਾ, ਪਰ ਦਾਣਾ ਪਾਣੀ ਪਹਿਲਾਂ ਹੀ ਲਿਖਿਆ ਹੋਇਆ ਆ।
ਹਾਂ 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 ਲਿਖਿਆ ਹੋਇਆ, ਹਾਂ
ਜੋ ਆਪਣੇ ਕਰਮਾਂ 'ਚ ਆ, ਉਹ ਆਪਾਂ ਨੂੰ ਮਿਲ ਹੀ ਜਾਣਾ ਆ, ਚਾਹੇ ਹਨਾ ਉਹ ਆਪਾਂ ਨੂੰ ਦੇਰ ਨਾਲ ਮਿਲੇ, ਚਾਹੇ ਪਹਿਲਾਂ ਮਿਲ ਜਾਵੇ।
ਹਾਂ
ਕਿਸੇ ਨੂੰ ਪਹਿਲਾਂ ਮਿਲ ਜਾਂਦਾ, ਕਿਸੇ ਨੂੰ ਦੇਰ ਨਾਲ ਮਿਲਦਾ ਆ, ਪਰ ਮਿਲ ਜਾਣਾ ਹੀ ਆ।
ਜਾਣੀ ਦਿਲ ਨਹੀਂ ਸਿੱਟਣਾ ਚਾਹੀਦਾ।
ਹਾਂ, ਤੇ ਜੇ ਤੁਸੀਂ ਕੋਸ਼ਿਸ਼ ਕਰਦੇ ਰਹੋਗੇ ਤਾਂ ਕਦੇ ਵੀ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਵੀ ਹਾਰ ਨਹੀਂ ਹੁੰਦੀ ਹੈਗੀ।
ਹਾਂ
ਇਸ ਲਈ ਆਪਾਂ ਐਵੇਂ ਕ ਇਹੀ ਇਹੀ ਕਹਿਣਾ ਚਾਹੁੰਦੇ ਸੀ ਵੀ ਜਿਵੇਂ ਤੁਸੀਂ ਪਾਰਲਰ ਵਗੈਰਾ ਦਾ ਕੀ ਪਾਰਲਰ ਦਾ ਕਰਕੇ ਆਉਣਾ ਹਨਾ, ਇੱਥੇ ਵਧੀਆ ਆ ਕਿ ਆਪਾਂ ਕਰਕੇ ਆਈਏ ਉੱਥੋਂ।
ਹਾਂ
ਤਾਂ ਇੱਥੇ ਜਿੰਨਾ ਟਾਈਮ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਇਹ ਜਿਵੇਂ ਸੇਫ ਸੇਫ ਕਸਟਮਰ ਹੈਂਡਲਿੰਗ ਵਾਲੇ ਹੈ ਨਾ ਚੀਜ਼ਾਂ ਹੁੰਦੀਆਂ ਨੇਗੀਆਂ, ਜਿਹੜਾ ਤੁਹਾਡਾ ਕਸਟਮਰ ਆ ਉਹਨੂੰ ਸੇਫਟੀ ਨਾਲ ਤੁਸੀਂ ਹੈ ਨਾ ਕੋਈ ਵੀ ਕੰਮ ਕਰਨਾ ਉਹ 'ਤੇ ਉਹ ਸੇਫ ਹੋਣਾ ਚਾਹੀਦਾ ਆ। ਇਸ ਲਈ ਉਹ ਤੁਹਾਨੂੰ ਬਿਊਟੀਸ਼ੀਅਨ, ਹਾਂ।
ਜਿਵੇਂ ਮੂੰਹ ਤੇ ਕੋਈ ਨਾ ਕੋਈ ਕੈਮੀਕਲ ਲਾਉਣਾ ਬਿਊਟੀਨਸ ਤਾਂ ਕੋਈ ਖਰਾਬ ਨਾ ਹੋਵੇ, ਇਹ ਚਾਹੁੰਦੇ ਨੇ।
ਹਾਂ, ਤਾਂ ਇਹ ਤੁਹਾਨੂੰ ਲਾਇਸੈਂਸ।
ਇਹ ਸਭ ਤੋਂ ਜ਼ਿਆਦਾ ਨਾ ਹਿਊਮਨ ਦੀ ਬਹੁਤ ਜ਼ਿਆਦਾ ਇਹਦੇ ਬਾਰੇ ਇਹ ਜ਼ਿਆਦਾ ਹੈਗੇ, ਜਾਣੀ ਕਿ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਕਦਰ ਕਰਦੇ ਆ। ਹਾਂ।
ਇਸ ਲਈ ਨਾ ਜਾਣੀ ਇਹ ਆਪਦੇ ਜਿਹੜੇ ਸਿਟੀਜ਼ਨ ਨੇ ਉਹਨਾਂ ਦੀ ਜ਼ਿਆਦਾ ਦੇਖ ਦੇਖਭਾਲ ਕਰਦੇ ਨੇ ਵੀ ਇਹਦੇ ਬਾਰੇ ਕੋਈ ਨੁਕਸਾਨ ਨਹੀਂ ਚਾਹੁੰਦੇ। ਇਸ ਲਈ ਇਹ ਹਾਂ, ਇਸ ਲਈ ਸਾਰਿਆਂ ਲਈ ਉਹ ਜਿਹੜਾ ਵੀ ਇੱਥੇ ਆ ਗਿਆ ਇਹ ਤਾਂ ਬਹੁਤ ਇੱਜ਼ਤ ਕਰਦੇ ਨੇ, ਹਿਊਮਨ ਰਾਈਟਸ ਦਾ ਬਹੁਤ ਧਿਆਨ ਰੱਖਦੇ ਨੇ ਵੀ ਇਸ ਲਈ।
ਰੈਜ਼ੀਡੈਂਟਸ ਮਤਲਬ, ਹਾਂ, ਸਿਟੀਜ਼ਨ ਵੀ ਸਾਰਿਆਂ ਲਈ ਹੋਈ ਮਤਲਬ ਹਨਾ, ਜਿਹੜਾ ਵੀ ਇੱਥੇ ਦਾ ਹੈਗਾ। ਹਾਂ ਹਾਂ ਬਾਕੀ ਬਾਕੀ ਕੁਝ ਲੋਕ ਵੀ ਬਹੁਤ ਅਵੇਅਰ ਨੇ ਜੀ, ਉਹ ਉਹਨਾਂ ਨੂੰ ਪਤਾ ਆ ਵੀ ਕਿਹੜੀ ਚੀਜ਼ ਰਾਈਟ ਆ, ਕਿਹੜੀ ਚੀਜ਼ ਰੋਂਗ ਆ।
ਹਾਂ, ਅਵੇਅਰ ਨੇ, ਹਾਂ
ਆਪਣੇ ਇੰਡੀਆ 'ਚ ਤਾਂ ਆਪਾਂ ਕੋਈ ਪੁੱਛਦਾ ਹੀ ਨਹੀਂ ਹੈਗਾ ਹਨਾ ਵੀ ਸਾਡੇ ਕੀ ਰਾਈਟਸ ਨੇਗੇ।
ਹਾਂ ਹਾਂ, ਪੁੱਛਦਾ ਨਹੀਂ ਗਾ। ਹਾਂ ਹਾਂ,
ਇੱਥੇ ਸਭ ਨੂੰ ਪਤਾ ਹੁੰਦਾ, ਇਸ ਲਈ ਜੇ ਕੁਛ ਮਾੜਾ ਜਿਹਾ ਵੀ ਕੁਛ ਗਲਤ ਹੋ ਜਾਂਦਾ, ਲਾਇਸੈਂਸ ਗਿਆ ਆਪਣਾ ਹਨਾ। ਤਾਂ ਕਰ ਹਾਂਜੀ।
ਜਿਹੜਾ ਕੰਜ਼ਿਊਮਰ ਨੇ ਇੱਥੇ ਲਾ ਜਾਣਦੇ ਨੇ, ਉਹ ਆਪਣੇ ਹੱਕ ਜਾਣਦੇ ਨੇ, ਅਧਿਕਾਰ ਜਾਣਦੇ ਨੇ।
ਹਾਂ। ਹਾਂਜੀ।
ਉਹ ਜਦੀ ਕੰਪਲੇਂਟ ਕਰਕੇ, ਜਾਣੀ ਜੇ ਤਾਂ ਉਹਦੇ ਨਾਲ ਗਲਤ ਹੁੰਦਾ ਤਾਂ ਉਹ ਜਦੀ ਕੰਪਲੇਂਟ ਕਰ ਦਿੰਦੇ ਨੇ।
ਹਾਂ। ਹਾਂਜੀ।
ਇਸ ਲਈ ਪੂਰੇ ਸਲੀਕੇ ਨਾਲ, ਪੂਰੇ ਕੌਨਫੀਡੈਂਟ ਨਾਲ ਤੇ ਪੂਰਾ ਸਿੱਖ ਕੇ ਆਓ, ਬਸ ਨੌਲੇਜ ਨਾਲ ਸਿੱਖ ਕੇ ਆਓ ਤੇ ਬਾਕੀ ਤੁਹਾਨੂੰ ਬਾਕੀ ਵਿਸ਼ਿਆਂ ਤੇ ਜਾਣਕਾਰੀ ਦਿੰਦੇ ਰਹਾਂਗੇ।
ਹਾਂ। ਤੇ ਨੌਲੇਜ ਨਾਲ, ਹਾਂ। ਹਾਂ।
ਪਰ ਸਾਨੂੰ ਬੇਨਤੀ ਆ ਵੀ ਦੇਖੋ, ਜਿੰਨੀ ਕਿ ਸਾਨੂੰ ਜਾਣਕਾਰੀ ਆ ਉਨੀ ਕੁ ਅਸੀਂ ਤੁਹਾਨੂੰ ਦੇਈ ਜਾਂਦੇ ਹਾਂ।
ਹਾਂਜੀ। ਅਸੀਂ ਉਹਨਾਂ ਦੱਸੇ।
ਐਵੇਂ ਤੁਸੀਂ ਕਹੋਗੇ ਇਹ ਜ਼ਿਆਦਾ ਹੀ ਬਣੇ, ਜ਼ਿਆਦਾ ਹੀ ਸਿਆਣੇ ਨੇ, ਕੋਈ ਸਿਆਣਪ ਵਾਲੀ ਗੱਲ ਨਹੀਂ।
ਹਾਂ।
ਅਸੀਂ ਬਲੌਗ ਹੁਣ ਤਿਆਰ ਸ਼ੁਰੂ ਕੀਤਾ, ਜਾਣੀ ਤੁਹਾਤੋਂ ਆਸ ਰੱਖਦੇ ਹਾਂ ਵੀ ਸਾਨੂੰ ਤੁਸੀਂ ਸਹਾਇਤਾ ਕਰੋਗੇ, ਕਿਉਂਕਿ ਸਹਾਇਤਾ ਵੀ ਇਹ ਆ ਵੀ ਤੁਸੀਂ ਲਾਇਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਆ ਕਰੋ।
ਪਿਆਰ ਕਰੋਗੇ ਤਾਂ ਜੋ ਅਸੀਂ ਹਾਂ ਵੀ ਦੱਸੀਏ।
ਸਾਡੇ ਸਾਡੇ ਮਨ ਦੇ ਵਿੱਚ ਆ, ਮਨ ਦੀ ਭਾਵਨਾ ਇਹ ਵੀ ਅਸੀਂ ਲੋਕਾਂ ਦਾ ਕੁਛ ਨਾ ਕੁਛ ਦੱਸੀਏ, ਲੋਕਾਂ ਨੂੰ ਅਵੇਅਰ ਕਰੀਏ। ਇੰਨੇ ਕਹਿੰਦੇ ਮੁਖੇ ਮਤਲਬ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।